ਸਭ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਚੱਲੇ ਹਾਂ ਜੀ ਪੰਜ ਤਖਤ ਯਾਤਰਾ ਤੇ ਜੀ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਮਨਜੋਤ ਸਿੰਘ ਹੈ ਜੀ ਤੇ ਮੈਂ ਦੋਰਾਹੇ ਤੋਂ ਬਿਲੋਂਗ ਕਰਦਾ ਜੀ। ਮੇਰਾ ਇੱਕ ਸੁਪਨਾ ਸੀਗਾ ਜੀ, ਜਦੋਂ ਵੀ ਮੈਂ ਬਾਈਕ ਲਵਾਂ ਤਾਂ ਮੈਂ ਇੱਕ ਸਿੱਖ ਹੋਣ ਦੇ ਨਾਤੇ ਜੀ ਪੰਜ ਤਖਤ ਦੀ ਰਾਈਡ ਜ਼ਰੂਰ ਕਰਾਂ ਜੀ। ਤੇ ਅੱਜ ਬਾਬਾ ਜੀ ਨੇ ਕਿਰਪਾ ਕੀਤੀ ਹੈ ਜੀ, ਅੱਜ ਮੈਂ ਯਾਤਰਾ ਕਰ ਰਿਹਾ ਪੰਜ ਤਖਤ ਸਾਹਿਬ ਜੀ ਦੀ। ਤੇ ਅੱਜ ਮੇਰਾ ਘਰੋਂ ਨਿਕਲੇ ਹੋਏ 13ਵਾਂ ਦਿਨ ਹੈ ਜੀ। ਤੇ ਅੱਜ ਮੈਂ ਪਹੁੰਚਿਆ ਜੀ ਸ਼੍ਰੀ ਹਰਿਮੰਦਰ ਸਾਹਿਬ ਜੀ। ਤੇ ਬਾਕੀ ਮੈਂ ਨੌਜਵਾਨ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਜੀ, ਆਪਣਾ ਅੰਮ੍ਰਿਤ ਛਕੋ ਜੀ, ਗੁਰੂ ਦੇ ਸਿੰਘ ਬਣੋ ਤੇ ਗੁਰੂ ਦੇ ਲੜ ਲੱਗੋ ਜੀ। ਬਾਕੀ ਇਹੀ ਹੈ ਜੀ ਮੇਰਾ ਮੈਸੇਜ ਜੀ। ਅੱਜ ਆਪਾਂ ਸਵੇਰੇ ਪਹਿਲੇ ਜਾ ਕੇ ਆਏ ਤਾਂ ਆਪਣਾ ਸਾਬੋ ਕੀ ਤਲਵੰਡੀ ਜੀ, ਤੇ ਹੁਣ ਆਪਾਂ ਆਏ ਹਾਂ ਜੀ ਦਰਬਾਰ ਸਾਹਿਬ।
ਹੂੰ ਹੂੰ
ਬਾਕੀ ਲਾਸਟ ਵਿੱਚ ਅਨੰਦਪੁਰ ਸਾਹਿਬ ਰਹਿ ਗਿਆ ਜੀ, ਤੇ ਉਸ ਤੋਂ ਬਾਅਦ ਆਪਣੀ ਹੋ ਜੂਗੀ ਯਾਤਰਾ ਪੂਰੀ ਜੀ।
ਕਹਿੰਦੇ ਕਿ ਜਦੋਂ ਕੋਈ ਬਾਈਕ ਲੈਂਦਾ ਤੇ ਉਹ ਟੂਰ ਡਲਹੌਜੀ ਦਾ ਕੱਢ ਜਾਂਦਾ, ਧਰਮਸ਼ਾਲਾ ਦਾ ਕੱਢਦਾ, ਪੰਜ ਤਖਤਾਂ ਦਾ ਕਿੱਦਾਂ ਆਇਆ ਮਨ 'ਚ?
ਹਾਂਜੀ, ਬਸ ਮੇਨ ਗੱਲ ਉਹੀ ਹੈ ਜੀ, ਆਪਾਂ ਸਰਦਾਰ ਹੋਣ ਦੇ ਨਾਤੇ ਵੀ ਕੱਢਣਾ ਚਾਹੀਦਾ ਜੀ ਇਹਦੇ ਵਿੱਚ।
ਹੂੰ
ਮੈਂ ਤਾਂ ਸਾਰਿਆਂ ਨੂੰ ਕਹੂੰ ਜਿਹੜੇ ਬਾਈਕਰਸ ਨੇ, ਜਿਵੇਂ ਸਾਰੇ ਨੇ, ਵੀ ਚਲੋ ਆਪਣੇ ਆਪਣੇ ਧਰਮ ਦਾ ਹਰ ਇੱਕ ਨੇ ਆਪਣਾ ਆਪਣਾ ਹਰ ਇੱਕ ਦਾ ਵਾ, ਜਿਵੇਂ ਸਾਰੀ ਹਰ ਇੱਕ ਦਾ ਜਿਵੇਂ ਆਪਣਾ ਆਪਣਾ ਧਰਮ ਦਾ ਵਧੀਆ ਨੇ ਜੀ।
ਹੂੰ ਹੂੰ ਹੂੰ
ਨੌਜਵਾਨਾਂ ਨੂੰ ਬਸ ਮੈਸੇਜ ਇਹੀ ਹੈ ਜੀ, ਗੁਰੂ ਨੇ ਸਭ ਕੁਝ ਕਰਨਾ ਜੀ, ਉਹਦੇ ਨਾਲ ਲੱਗੇ ਰਹੋ ਜੀ।
ਕਹਿੰਦੇ ਕਿ ਕਈ ਰਸਤੇ ਵਿੱਚ ਤੁਹਾਨੂੰ ਨੌਜਵਾਨ ਮਿਲੇ, ਉਹਨਾਂ ਨੇ ਵੀ ਪ੍ਰਤੀਕ ਕੀਤਾ ਗਿਆ ਕਿ ਨਸ਼ੇ ਤੋਂ ਦੂਰ ਹੋਵੇ ਤੇ ਗੁਰਬਾਣੀ ਨਾਲ ਜੁੜੋ।
ਸੁਨੇਹਾ ਲੈ ਕੇ ਜਾ ਰਹੇ ਹੋ ਹਰ ਜਗ੍ਹਾ ਤੇ?
ਕੀ ਸੁਨੇਹਾ?
ਨਸ਼ੇ ਤੋਂ ਦੂਰ ਤਾਂ ਦੇਖੋ ਵਧੀਆ ਗੱਲ ਹੈ ਜੀ, ਨਸ਼ੇ ਤੋਂ ਦੂਰ ਤਾਂ ਹਰੇਕ ਨੂੰ ਰਹਿਣਾ ਚਾਹੀਦਾ ਵਾ ਜੀ।
ਹੂੰ
ਉਹ ਤਾਂ ਨਸ਼ੇ ਕਰਕੇ ਕੁਛ ਨਹੀਂ ਮਿਲਣਾ ਜੀ।
ਹੂੰ।